ਗੈਸ ਖਪਤਕਾਰਾਂ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਨੂੰ ਗੈਸ ਤੇ ਸਬਸਿਡੀ ਮਿਲਦੀ ਹੈ ਅਤੇ ਤੁਸੀਂ ਚਾਹੁੰਦੇ ਹੋ ਕਿ ਇਹ ਜਾਰੀ ਰਹੇ, ਤਾਂ ਤੁਹਾਨੂੰ ਜਲਦੀ ਹੀ ਈ ਕੇ ਵਾਈ ਸੀ ਕਰਵਾਉਣੀ ਪਵੇਗੀ। ਇਸ ਲਈ ਤੁਹਾਨੂੰ ਆਪਣੀ ਗੈਸ ਏਜੰਸੀ ਵਿੱਚ ਜਾਣਾ ਹੋਵੇਗਾ। ਉੱਥੇ ਈ ਕੇ ਵਾਈ ਸੀ ਆਧਾਰ ਕਾਰਡ ਅਤੇ ਬਾਇਓਮੈਟ੍ਰਿਕ ਮਸ਼ੀਨ ਰਾਹੀਂ ਕੀਤੀ ਜਾਵੇਗੀ। ਦੱਸ ਦਈਏ ਕਿ ਪਹਿਲੇ ਪੜਾਅ ਵਿੱਚ ਉਜਵਲਾ ਯੋਜਨਾ ਦੇ ਗਾਹਕਾਂ ਦੀ ਈ ਕੇ ਵਾਈ ਸੀ ਪੂਰੀ ਹੋ ਚੁੱਕੀ ਹੈ। ਹੁਣ ਆਮ ਗਾਹਕਾਂ ਲਈ ਈ ਕੇ ਵਾਈ ਸੀ ਕੀਤੀ ਜਾ ਰਹੀ ਹੈ। ਈ ਕੇ ਵਾਈ ਸੀ ਨਾ ਹੋਣ ਦੀ ਸਥਿਤੀ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕੁਨੈਕਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਹੁਣ ਆਮ ਗਾਹਕਾਂ ਲਈ ਵੀ ਈ ਕੇ ਵਾਈ ਸੀ ਕੀਤੀ ਜਾ ਰਹੀ ਹੈ। ਕੇ ਵਾਈ ਸੀ ਨਾ ਹੋਣ ਦੀ ਸਥਿਤੀ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕਨੈਕਸ਼ਨ ਬਲੌਕ ਕਰਨ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਕਨੈਕਸ਼ਨ ਵੀ ਬਲੌਕ ਕਰ ਦਿੱਤਾ ਜਾਵੇਗਾ। ਕੇਂਦਰ ਸਰਕਾਰ ਦੇ ਨਿਰਦੇਸ਼ਾਂ ਤੇ ਉਜਵਲਾ ਯੋਜਨਾ ਦੇ ਗਾਹਕਾਂ ਲਈ ਈ ਕੇ ਵਾਈ ਸੀ ਪਹਿਲਾਂ ਕਰਵਾਉਣ ਦੀ ਪ੍ਰਕਿਰਿਆ ਕੀਤੀ ਗਈ ਹੈ। ਇਸ ਦੌਰਾਨ L P G subsidy ਦੀ ਰਕਮ ਉਹਨਾਂ ਦੇ ਖਾਤੇ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਭੇਜੀ ਜਾ ਰਹੀ ਹੈ। ਘਰੇਲੂ ਗੈਸ ਡਿਸਟ੍ਰੀਬਿਊਟਰ ਅਭਿਜੀਤ ਕਸ਼ਯਪ ਨੇ ਕਿਹਾ ਕਿ ਰਾਜਧਾਨੀ ਦੇ ਆਮ ਗਾਹਕਾਂ ਲਈ ਈ ਕੇ ਵਾਈ ਸੀ ਕਰਵਾਉਣ ਦੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਣ ਜਾ ਰਹੀ ਹੈ। ਗਾਹਕ ਏਜੰਸੀ ਤੋਂ ਹੀ ਆਸਾਨੀ ਨਾਲ ਆਪਣਾ ਈ ਕੇ ਵਾਈ ਸੀ ਕਰਵਾ ਸਕਣਗੇ। ਉਹਨਾਂ ਕਿਹਾ ਕਿ ਉਜਵਲਾ ਸਕੀਮ ਦੇ ਗਾਹਕਾਂ ਦੀ ਈ ਕੇ ਵਾਈ ਸੀ ਲਗਭਗ ਪੂਰੀ ਹੋ ਚੁੱਕੀ ਹੈ। ਜੇਕਰ ਕੇ ਵਾਈ ਸੀ ਨਹੀਂ ਕੀਤੀ ਜਾਂਦੀ ਤਾਂ ਸਬਸਿਡੀ ਬੰਦ ਕਰ ਦਿੱਤੀ ਜਾਵੇਗੀ ਅਤੇ ਕਨੈਕਸ਼ਨ ਬਲੌਕ ਕਰ ਦਿੱਤਾ ਜਾਵੇਗਾ।